ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਭਰਾਵਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿਹੜੀ ਸਰਕਾਰ ਨੇ ਸਾਡੇ ਨਾਲ ਚਾਲ ਖੇਡੀ ਹੈ, ਸਾਡੇ ਸੰਨ ਚੁਰਾਸੀ ਵਾਲਾ ਦੰਗੇ ਤੇ ਇਹ ਵੋਟਾਂ ਗਿਣ ਮਿੱਥ ਕੇ ਇਸ ਇਹ ਪ੍ਰੋਗਰਾਮ ਤੇ ਰੱਖੀਆਂ ਗਈਆਂ। ਇਲੈਕਸ਼ਨ ਜਿਹੜਾ ਕੀਤਾ ਗਿਆ ਚਾਰ ਤਰੀਕ ਦਾ, ਤੇ ਵੋਟਾਂ ਵੀ ਗਿਣ ਮਿੱਥ ਕੇ ਪਾਈਆਂ ਗਈਆਂ। ਅਸੀਂ ਪੰਜਾਬੀਆਂ ਨੂੰ, ਅਸੀਂ ਸਿੱਖ ਕੌਮ ਨੂੰ, ਅਸੀਂ ਹਰ ਇੱਕ ਦਲਿਤ ਵੀਰ ਨੂੰ, ਜੋ ਵੀ ਸਾਡਾ ਭਾਰਤ ਦਾ, ਪੰਜਾਬ ਦਾ, ਕੋਈ ਜਿੱਤੇ, ਕੋਈ ਹਾਰੇ, ਕੋਈ ਹੋਵੇ, ਭਰਾਓ, ਕਿਤੇ ਭੰਗੜੇ ਨਾ ਪਾਇਆ ਜੇ। ਇਹ ਸਾਡੇ ਸ਼ਹੀਦੀ ਦਿਹਾੜੇ ਚੱਲਣ ਦੇ, ਸਾਡੇ ਛੇ ਪੰਜਵੇਂ ਪਾਤਸ਼ਾਹ ਦਾ ਵੀ ਦਿਹਾੜਾ ਚੱਲਣ ਡਿਆ, ਸਾਡਾ ਸੰਨ ਚੁਰਾਸੀ ਵਾਲਾ ਵੀ ਚੱਲਣ ਡਿਆ। ਵੇਖਿਆ ਜੀ, ਕਿਤੇ ਗਲਤੀ ਨਾ ਕਰਿਆ ਜੇ ਭਰਾਓ, ਕਿਤੇ ਭੰਗੜੇ ਨਾ ਪਾਇਆ ਜੇ। ਪਾਉਣੇ ਹੋਣਗੇ ਤੇ ਅਗਲੇ ਮਹੀਨੇ ਦੇ ਵਿੱਚ ਪਾ ਲਿਆ, ਨਾਲੇ ਸਾਉਣ ਆ ਜਾਏਗਾ, ਠੰਡ ਹੋਵੇਗੀ। ਇਹ ਦਿਹਾੜੇ ਕੋਈ ਭੰਗੜਾ ਖੁਸ਼ੀ ਨਾ ਕਰਿਆ ਜੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਸਿੱਖ ਕੌਮ ਭਰਾਵਾਂ ਨੂੰ, ਇਹ ਇਹ ਆਪਣੀ ਵੀਡੀਓ ਨੂੰ ਵਾਇਰਲ ਜਿਹੜਾ ਵੀ ਸੁਣੇ ਗਾਂਹ ਕਰਿਆ ਜੇ। ਅਸੀਂ ਬਾਹਰ ਦੂਰ ਦੇ ਵਿਦੇਸ਼ਾਂ 'ਚ ਬੈਠਿਆਂ ਨੂੰ, ਭਾਰਤ ਦੇ ਵਿੱਚ ਬੈਠਿਆਂ ਨੂੰ ਬੇਨਤੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।